Mohali phase 1 ਥਾਣੇ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਚੋਰ ਗਿਰੋਹ ਕੀਤਾ ਕਾਬੂ, ਜਿਨ੍ਹਾਂ ਕੋਲੋਂ ਕੁੱਲ 16 ਮੋਬਾਈਲ ਫੋਨ, ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਕੀਤੀ ਬਰਾਮਦ। ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ DSP city 1 Prithvi Singh Chahal.
ਜੀ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਸ਼੍ਰੀ ਹਰਮਨਦੀਪ ਸਿੰਘ ਹੰਸ ਆਈਪੀਐਸ ਅਤੇ ਐਸਪੀ ਸਿਟੀ ਸਾਹਿਬ ਸ਼੍ਰੀ ਦਿਲਪ੍ਰੀਤ ਸਿੰਘ ਆਈਪੀਐਸ ਜੀ ਦੀ ਗਾਈਡੈਂਸ ਅਤੇ ਡਾਇਰੈਕਸ਼ਨਸ ਹੇਠ ਐਸਐਚਓ ਫੇਜ਼ 1 ਅਤੇ ਉਹਨਾਂ ਦੀ ਟੀਮ ਨੇ ਵਧੀਆ ਕੰਮ ਕਰਦੇ ਹੋਏ ਇੱਕ ਸਨੈਚਰਸ ਦਾ ਗੈਂਗ ਫੜਿਆ ਜੀ। 16 ਤਰੀਕ ਨੂੰ ਇੱਕ ਈਸੀਆਈ ਹਸਪੀਟਲ ਇੰਡਸਟਰੀਅਲ ਏਰੀਆ ਦੇ ਵਿੱਚ ਉਹਨਾਂ ਨੇ ਨਾਕਾ ਲਾਇਆ ਸੀ ਤੇ ਉੱਥੇ ਇੱਕ ਸਨੈਚਰਸ ਦਾ ਗੈਂਗ, ਸ਼ੱਕੀ ਬੰਦੇ ਸੀਗੇ, ਉਹਨਾਂ ਨੂੰ ਅਸੀਂ ਵੈਰੀਫਾਈ ਜਦ ਕਰਿਆ ਤਾਂ ਉਹਨਾਂ ਕੋਲੋਂ ਕਾਫੀ ਸਨੈਚਿੰਗਸ ਅਸੀਂ ਟਰੇਸ ਕਰੀਆਂ। ਉਹਦੇ ਸੰਬੰਧ ਵਿੱਚ ਮੁਕੱਦਮਾ ਰਜਿਸਟਰ ਕਰਕੇ ਉਹਨਾਂ ਕੋਲੋਂ 16 ਮੋਬਾਈਲ, ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਅਸੀਂ ਬਰਾਮਦ ਕੀਤੀ ਹੈ ਜੀ।
ਕਿੰਨੇ ਮੈਂਬਰ ਨੇ ਜੀ ਗੈਂਗ ਦੇ?
ਇਹ ਤਿੰਨ ਬੰਦੇ ਸੀਗੇ ਜੀ। ਇਹ ਇੱਕ ਸਤਨਾਮ ਕੁਮਾਰ ਹੈਗਾ ਜੀ, ਏਲੀਅਸ ਸਨੀ, ਇਹ ਦੇਸੂ ਮਾਜਰੇ ਦਾ ਰਹਿਣ ਵਾਲਾ ਜੀ, ਇੱਕ ਅਰਸ਼ ਅਲੀ ਅਤੇ ਇੱਕ ਕਰਨ ਹੈਗਾ। ਇਹ ਤਿੰਨੇ ਜਣੇ, ਦੋ ਦੇਸੂ ਮਾਜਰੇ ਦੇ ਤੇ ਇੱਕ ਖਰੜ ਦਾ ਰਹਿਣ ਵਾਲਾ ਸਨੀ ਐਂਕਲੇਵ ਦਾ।
ਸਰ, ਰੈਂਟ ਤੇ ਰਹਿੰਦੇ ਸੀ ਕਿੱਦਾਂ ਜੀ?
ਇਹ ਚੀਜ਼ਾਂ ਹਲੇ ਮੈਟਰ ਆਫ ਵੈਰੀਫਿਕੇਸ਼ਨ ਹੈ ਜੀ, ਇਹ ਕਿੱਥੇ ਰਹਿੰਦੇ ਸੀ, ਕਿਵੇਂ ਹੈ, ਪਰ ਇਹਨਾਂ ਦਾ ਜਿਹੜਾ ਲੋਕਲ ਐਡਰੈਸ ਸੀਗਾ ਉਹ ਦੇਸੂ ਮਾਜਰੇ ਦਾ ਸੀਗਾ।
ਕੋਈ ਵਾਰਦਾਤਾਂ ਕਿਤੇ ਕਿਤੇ ਅੰਜਾਮ ਦਿੱਤਾ, ਜਿਵੇਂ ਇੱਕ ਏਰੀਏ ਦੇ ਵਿੱਚ ਆ ਜਾਂ ਬਾਹਰ ਵੀ ਹੈ ਹੁਣ ਤੱਕ?
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੋਵੇ?
ਇਹਨਾਂ ਨੇ ਜਿਹੜੀਆਂ ਜ਼ਿਆਦਾ ਵਾਰਦਾਤਾਂ ਨੇ ਉਹ ਕਰੀਆਂ ਨੇ ਆਪਣਾ ਸ਼ਹਿਰ ਦੇ ਏਰੀਆ ਦੇ ਵਿੱਚ, ਜਿਹੜਾ ਮੋਹਾਲੀ ਸ਼ਹਿਰ ਹੈ ਇਸ ਏਰੀਆ ਦੇ ਵਿੱਚ। ਇਸ ਤੋਂ ਇਲਾਵਾ ਜਿਹੜਾ ਖਰੜ ਦਾ ਏਰੀਆ ਹੈ, ਖਰੜ ਸ਼ਹਿਰ ਦੇ ਵਿੱਚ ਵੀ ਇਹਨਾਂ ਨੇ ਕਈ ਵਾਰਦਾਤਾਂ ਕਰੀਆਂ ਨੇ, ਜਿਸ ਸੰਬੰਧੀ ਇਹਨਾਂ ਤੇ ਪਹਿਲਾਂ ਵੀ ਬਲੌਂਗੀ ਥਾਣੇ ਦੇ ਵਿੱਚ ਇਹਨਾਂ 'ਚ ਜਿਹੜੇ ਦੋਸ਼ੀ ਨੇ ਉਹਨਾਂ ਤੇ ਮੁਕੱਦਮੇ ਰਜਿਸਟਰਡ ਹੈਗੇ ਨੇ। ਜਿਵੇਂ ਕਿ ਜਿਹੜਾ ਕਰਨ ਹੈ ਉਹਦੇ ਤੇ ਇੱਕ ਮੁਕੱਦਮਾ ਰਜਿਸਟਰ ਹੈ ਪਹਿਲਾਂ, ਤੇ ਅਰਸ਼ ਅਲੀ ਦੇ ਉੱਤੇ ਵੀ ਦੋ ਮੁਕੱਦਮੇ ਸਨੈਚਿੰਗ ਦੇ ਪਹਿਲਾਂ ਵੀ ਰਜਿਸਟਰ ਕੀਤੇ ਗਏ ਨੇ।
ਇਹ ਸਰ, ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ, ਇਹਨੂੰ ਕਾਬੂ ਕੀਤਾ ਗਿਆ, ਤੇ ਉਦੋਂ ਇਹ ਕੋਈ ਵਾਰਦਾਤ ਕਰਕੇ ਭੱਜ ਰਹੇ ਸੀ ਜਾਂ ਕਿਵੇਂ ਇਹਨਾਂ ਨੂੰ
ਇਹ ਬੇਸਿਕਲੀ ਜੀ ਅਸੀਂ ਉਸ ਜਗ੍ਹਾ ਤੇ ਨਾਕਾ ਇਸੀ ਵਜ੍ਹਾ ਕਰਕੇ ਲਾਇਆ ਸੀ, ਸਾਡੇ ਕੋਲ ਇੱਕ ਸੋਰਸਸ ਰਾਹੀਂ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਨੇ ਇਸ ਏਰੀਆ ਦੇ ਵਿੱਚ ਆਉਣਗੇ ਇਸ ਟਾਈਮ ਤੇ, ਤੇ ਇਸ ਟਾਈਮ ਤੇ ਆਏ ਹੋਏ ਨੇ। ਤੇ ਉਹਨਾਂ ਨੂੰ ਅਸੀਂ ਜਦ ਕਾਬੂ ਕਰਿਆ ਉਹੀ ਬੰਦੇ ਨਿਕਲੇ, ਤੇ ਫਰਦਰ ਇਹਨਾਂ ਦੀ ਜਦ ਅਸੀਂ ਪੁੱਛਗਿੱਛ ਕੀਤੀ ਤਾਂ ਹੋਰ ਜਿਹੜੀਆਂ ਇਹਨਾਂ ਨੇ ਪਹਿਲਾਂ ਵਾਰਦਾਤਾਂ ਕਰੀਆਂ ਨੇ ਉਹ ਟਰੇਸ ਹੋਈਆਂ ਜੀ।
ਸਰ, ਜਿਹੜੇ ਮੋਬਾਈਲ ਫੜੇ ਆ, ਇਹ ਮੋਬਾਈਲ ਕੋਈ ਦੁਕਾਨ ਤੇ ਵੇਚਦੇ, ਉਹਨਾਂ ਦਾ ਕੋਈ ਆਇਆ ਉਹਨਾਂ ਦੇ ਵਿੱਚ ਕੁਛ?
ਜੀ, ਫਿਲਹਾਲ ਇਹਨਾਂ ਕੋਲੋਂ ਹੀ ਮੋਬਾਈਲ ਜਿਹੜੇ ਰਿਕਵਰ ਇਹਨਾਂ ਦੇ ਕੋਲ ਹੀ ਸੀਗੇ, ਜਿਹੜੇ ਉਹ ਮੋਬਾਈਲਸ ਹੈਗੇ ਨੇ, ਸੋ ਇਸ ਕਰਕੇ ਇਹਨਾਂ ਦੇ ਖਿਲਾਫ ਹੀ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ।
ਤੇ ਜਿਹੜੇ ਵਾਹੀਕਲ ਬਰਾਮਦ ਕੀਤੇ ਆ ਜੀ?
ਜਿਹੜੇ ਵਹੀਕਲ ਨੇ ਉਹ ਵੀ ਸਨੈਚਿੰਗ ਦੇ ਹੀ ਸੀਗੇ, ਸੋ ਮੋਬਾਈਲਸ ਤੋਂ ਇਲਾਵਾ ਇਹ ਵਹੀਕਲ ਵੀ ਸਨੈਚ ਕਰਦੇ ਸੀਗੇ, ਤੇ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਇਹਦੇ ਵਿੱਚ ਬਰਾਮਦ ਹੋਈ ਹੈ ਜੀ।
So now all are in judicial.
All have been sent to judicial remand.